ਸਭ ਤੋਂ ਪਹਿਲਾਂ ਦਾ ਸਾਬਦ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ ਅਮਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ ਹਥਿਆਰਾਂ ਦੀ ਹਥਿਆਰਾਂ ਦੀ ਡਰਗਮਨੀ ਦੀ ਤੇ ਮੋਟਰਸਾਈਕਲ ਤੇ ਅਮਿਊਨੀਸ਼ਨ ਦੀ ਜਿਹੜੀ ਰਿਕਵਰੀ ਹੋਈ ਆ ਉਹਦੇ ਰਿਗਾਰਡਿੰਗ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸਭ ਤੋਂ ਪਹਿਲੇ ਕੇਸ ਦੇ ਵਿੱਚ ਜਿਹੜਾ ਹੈ ਇੱਕ ਐਫਆਈਆਰ ਦਰਜ ਹੋਈ ਸੀ ਐਫਆਈਆਰ ਨੰਬਰ 6 291 2025 ਦੀ ਜਿਹਦੇ ਵਿੱਚ ਦੋ ਅਕਿਊਜ਼ ਜਿਹੜੇ ਹੈ ਗ੍ਰਫਤਾਰ ਕੀਤੇ ਗਏ ਸਨ ਰਣਜੀਤ ਸਿੰਘ ਉਰਫ ਗਾਨਾ ਜਿਹੜਾ ਕਿ ਮੀਰਾਕੋਟ ਦਾ ਰਹਿਸ਼ੀ ਹੈ ਇਸ ਦੇ ਨਾਲ ਇਸ ਦਾ ਸਾਥੀ ਜਿਹੜਾ ਅਮਨਦੀਪ ਸਿੰਘ ਉਰਫ ਪ੍ਰਿੰਸ ਉੱਤਰ ਸਤਨਾਮ ਸਿੰਘ ਜੋ ਕਿ ਕਨੂਪੁਰ ਕਾਲੇ ਦਾ ਰਹਿਸ਼ੀ ਹੈ ਇਹਨਾਂ ਨੂੰ ਜਿਹੜਾ ਹੈ ਇਨਫੋਰਮੇਸ਼ਨ ਬੇਸ ਜਿਹੜਾ ਇੱਕ ਆਪਰੇਸ਼ਨ ਹੈ ਉਹਦੇ ਚ ਕਾਬੂ ਕੀਤਾ ਗਿਆ ਸੀ ਤਲਾਸ਼ੀ ਦੌਰਾਨ ਜਿਹੜਾ ਹੈ ਇਹਨਾਂ ਕੋਲੋਂ ਇੱਕ 30 ਬੋਰ ਦਾ ਪਿਸਤਲ 10 ਜ਼ਿੰਦਾ ਰੌਦ ਤੇ 1.5 ਲੱਖ ਰੁਪਇਆ ਜਿਹੜਾ ਹੈ ਉਹ ਰਿਕਵਰ ਹੋਇਆ ਸੀ। ਥਾੜਾ ਕੰਬੋਧ ਇਹ ਪਰਚਾ ਦਰਜ ਕੀਤਾ ਗਿਆ। ਇਨਵੈਸਟੀਗੇਸ਼ਨ ਜਿਹੜੀ ਹੈ ਫਰਦਰ ਚੱਲ ਰਹੀ ਹੈ। ਬੈਕਵਰਡ ਤੇ ਫਾਰਵਰਡ ਲਿੰਕੇਜਸ ਜਿਹੜੇ ਇਹਨਾਂ ਦੇ ਹੈਗੇ ਆ ਉਹ ਵੀ ਖੰਗਾਲੇ ਜਾ ਰਹੇ ਆ। ਇਹ ਕਿੱਥੋਂ ਇਹ ਜਿਹੜਾ ਹੈਗਾ ਜਿਹੜੀ ਪਿਸਤਲ ਹੈ ਇਹ ਲੈ ਕੇ ਆਏ ਤੇ ਇਹਨਾਂ ਦਾ ਪਰਪਸ ਕੀ ਸੀ? ਜਿਹੜਾ 1.5 ਲੱਖ ਰੁਪਇਆ ਇਹਨਾਂ ਕੋਲ ਰਿਕਵਰ ਹੋਇਆ ਉਸ ਦਾ ਸੋਰਸ ਕੀ ਹੈ? ਤੇ ਜਿਹੜਾ ਅਮਿਊਨੀਸ਼ਨ 10 ਰਾਉਂਡਸ ਇਹਨਾਂ ਨੂੰ ਇਹਨਾਂ ਕੋਲੋਂ ਮਿਲੇ ਆ ਤੇ ਉਹਦਾ ਪਰਪਸ ਕੀ ਸੀ ਕਿੱਥੇ ਇਹਨਾਂ ਨੇ ਦੇਣੇ ਸੀ ਕਿਹੜੀ ਇਹਨਾਂ ਦੀ ਟਾਰਗੇਟ ਇਹਨਾਂ ਨੇ ਇਹਨਾਂ ਨੂੰ ਮਿਲਿਆ ਸੀ ਜਾਂ ਅੱਗੇ ਕਿਤੇ ਇਹ ਅ ਕਿਸੇ ਵਾਰਦਾਤ ਦੇ ਵਿੱਚ ਕਿਵੇਂ ਇਹਨਾਂ ਨੇ ਇਨਵੋਲਵ ਹੋਣਾ ਸੀ ਉਸ ਤੋਂ ਇਲਾਵਾ ਇੱਕ ਦੂਜੇ ਵੱਖਰੇ ਮੁਕਦਮੇ ਦੇ ਵਿੱਚ ਅਮਰਸਰ ਦਿਹਾਤੀ ਪੁਲਿਸ ਵੱਲੋਂ ਬਲਬੀਰ ਸਿੰਘ ਪੁੱਤਰ ਗਪਾਲ ਸਿੰਘ ਵਾਹਾਵਾ ਪਿੰਡ ਜਿਹੜਾ ਥਾਣੇ ਘਰਿੰਡੇ ਚ ਪੈਂਦਾ ਉਹਦੀ ਗ੍ਰਿਫਤਾਰੀ ਹੋਈ ਹੈ ਉਦੇ ਕੋਲੋਂ 2 9 mm ਦੇ ਪਿਸਟਲ ਇੱਕ 30 ਬੋਰ ਦਾ ਪਿਸਟਲ ਇੱਕ ਮੋਟਰਸਾਈਕਲ ਹੋ ਗਿਆ ਦੋ ਮੋਬਾਈਲ ਫੋਨਸ ਹੋ ਗਏ ਤੇ 20 ਦੇ ਕਰੀਬ ਜਿਹੜੇ ਹੈ ਉਹਦੇ ਕੋਲੋਂ ਫਰਦਰ 20000 ਦੇ ਕਰੀਬਨ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਨੇ ਆ ਬਲਬੀਰ ਬਲਬੀਰ ਸਿੰਘ ਦੀ ਜਿਹੜੀ ਪ੍ਰੀਲੀਮਿਨਰੀ ਇੰਟਰੋਗੇਸ਼ਨ ਹੋਈ ਆ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬੇਸਿਕਲੀ ਡਰੋਨ ਰਾਹੀਂ ਜਿਹੜਾ ਹੈ ਹਥਿਆਰ ਆਉਂਦੇ ਸੀ ਉਹਨਾਂ ਦੀ ਤਸਕਰੀ ਕਰਦਾ ਸੀ ਅੱਗੇ ਫਰਦਰ ਇਹ ਉਹਨਾਂ ਨੂੰ ਵੇਚਦਾ ਸੀ ਸੋ ਇਸ ਬੰਦੇ ਜਿਹੜਾ ਪਰਚਾ ਹੈ ਐਫ ਆਈ ਆਰ ਨੰਬਰ 22 30 ਤਰੀਕ ਨੂੰ ਜਿਹੜਾ ਹੈ ਥਾਣਾ ਕਰਿੰਡਾ ਚ ਉਹ ਦਰਜ ਹੋਇਆ ਇਸ ਤੋਂ ਇਲਾਵਾ ਇੱਕ ਤੀਜੇ ਮੁਕਦਮੇ ਦੇ ਵਿੱਚ ਜੋ ਕਿ ਨਵੰਬਰ ਮਹੀਨੇ ਦੇ ਵਿੱਚ 15 ਤਰੀਕ ਨੂੰ ਇੱਕ ਦਰਜ ਹੋਇਆ ਸੀ ਜਿਦੇ ਵਿੱਚ ਇੱਕ ਫੋਰਚਨਰ ਗੱਡੀ 6 ਰੌਂਦ ਉਹਦੇ ਵਿੱਚੋਂ ਬਰਾਮਦ ਹੋਏ ਸਨ ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਹਰਵਿੰਦਰ ਸਿੰਘ ਉਸ ਚਮਕੌਰ ਸਿੰਘ ਅ ਜਿਨ੍ਹਾਂ ਨੂੰ ਜਿਸ ਨੂੰ ਇੱਕ 32 ਗੋਰ ਦੀ ਪਿਸਟਲ ਸਣੇ ਜਿਹੜਾ ਹੈ ਖਾਸਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਇਹਦੇ ਸਬੰਧੀ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ ਕਿਉਂਕਿ ਦੋਸ਼ੀ ਜਿਹੜਾ ਹੈ ਉਦੋਂ ਇਹ ਕਾਬੂ ਨਹੀਂ ਹੋ ਸਕਿਆ ਸੀ ਸੋ ਇਸ ਸਬੰਧੀ ਜਿਹੜਾ ਹੈ ਐਫ ਆਈ ਆਰ ਅ ਜਿਹੜੀ ਆ ਦਰਜ ਕੀਤੀ ਗਈ ਸੀ ਨਵੰਬਰ ਮਹੀਨੇ ਦੇ ਵਿੱਚ ਇਹਨਾਂ ਦੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਇਨਟੈਰੋਗੇਸ਼ਨ ਹੋਈ ਸੀ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹ ਜਿਹੜੀ ਫੋਰਚੂਨਰ ਗੱਡੀ ਹੈ ਇਹ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਸੀ ਇਹ ਚੋਰੀ ਕੀਤੀ ਗਈ ਗੱਡੀ ਦੀ ਜਿਹੜੀ ਉੱਥੇ ਐਫ ਆਈ ਆਰ ਹੈ ਉਹ ਐਫ ਆਈ ਆਰ ਮਕਦਮਾ ਨੰਬਰ 30085 110 2024 ਕਰਕੇ ਥਾਣਾ ਮੋਰਿਆ ਇਨਕਲੇਵ ਨਾਰਥ West District Crime ਜਿਹੜਾ ਹੈ ਨਵੀਂ ਦਿੱਲੀ ਉੱਥੇ ਦਰਜ ਹੋਇਆ ਸੀ ਸੋ ਇਸ ਤਰੀਕੇ ਦੇ ਨਾਲ ਆ ਅਮਸ਼ਰ ਦਿਹਾਤੀ ਪੁਲਿਸ ਵੱਲੋਂ ਤੇ ਵੱਖ-ਵੱਖ ਮਕਦਮਿਆਂ ਦੇ ਵਿੱਚ ਟੋਟਲ 2 30 ਬੋਰ ਦੇ ਪਿਸਟਲ 10 ਜ਼ਿੰਦਾ ਰੋਂਗ 2 9mm ਦੇ ਪਿਸਟਲ 1 32 ਬੋਰ ਦਾ ਪਿਸਟਲ 1 ਲੱਖ 70000 ਦੀ ਜਿਹੜੀ ਮਨੀ ਹੈ ਇਨਕਲੂਡਿੰਗ ਡਰਗ ਮਨੀ 2 ਵਾਈਲ ਸੈਟ 1 ਮੋਟਰਸਾਈਕਲ ਤੇ 1 ਐਕਟਿਵਾ ਇਹਨਾਂ ਵਹੀਕਲਸ ਨੇ ਇਹਨਾਂ ਦੀ ਰਿਕਵਰੀ ਹੋਈ ਹੈ ਤੇ ਇਸ ਤੋਂ ਇਲਾਵਾ ਜਿਹੜਾ ਹਰਵਿੰਦਰ ਸਿੰਘ ਹੈ ਉਹ ਪੁੱਤਰ ਪੁੱਤਰ ਲਖਵਿੰਦਰ ਸਿੰਘ ਵਾਸੀ ਛੱਡਣ ਜਿਹੜਾ ਕਿ ਫੋਰਚਨਰ ਵਾਲੇ ਕੇਸ ਦੇ ਵਿੱਚ ਗ੍ਰਿਫਤਾਰ ਹੋਇਆ ਇਹਦੇ ਸਬੰਧੀ ਜਿਹੜਾ ਇਹਦਾ ਕ੍ਰਿਮੀਨਲ ਐਂਟੀਸੀਡੈਂਟਸ ਹੈ ਉਹ ਚੈੱਕ ਕੀਤੇ ਗਏ ਆ ਇਹਦੇ ਖਿਲਾਫ ਟੋਟਲ ਤਿੰਨ ਮੁਕੱਦਮੇ ਜਿਹੜੇ ਆ ਉਹ ਦਰਜ ਹੈ ਦੋ ਮੁਕੱਦਮੇ ਜਿਹੜੇ ਹੈ ਅ ਅਮਸਰ ਦਿਹਾਤੀ ਪੁਲਿਸ ਦੇ ਇੱਕ ਥਾਣਾ ਲੋਪੋਕੇ ਤੇ ਇੱਕ ਥਾਣਾ ਕਰੇਂਡਾ ਵਿਖੇ ਦਰਜ ਨੇ ਇਸ ਤੋਂ ਇਲਾਵਾ ਇੱਕ ਜਿਹੜਾ ਪਰਚਾ ਹੈ ਉਹ ਥੜਾ ਟੰਡਾ ਜਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਦਰਜ ਸੋ ਇਸ ਤਰੀਕੇ ਨਾਲ ਜਿਹੜਾ ਹੈ ਅਮਨਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਕੇਸਾਂ ਦੇ ਵਿੱਚ ਆਰਮਸ ਅਮਿਊਨੀਸ਼ਨ ਮਨੀ ਤੇ ਦੋਸ਼ੀਆਂ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਸਰ ਜੀ ਰঞ্জੀਤ ਸਿੰਘ ਦਾ ਅਮਿਊਨੀਸ਼ਨ ਆਲਰੇਡੀ ਇਹਨਾਂ ਦੇ ਪਹਿਲਾਂ 25 ਦਰਜ ਆਏ ਫਿਰ ਇਹਦਾ ਪੱਲੇ ਇਹ ਜਿਹੜੀ ਹੈ ਇਹ ਇਹਨਾਂ ਦੀ ਜਿਹੜੇ ਪਿਛੋਕੜ ਕਰਮੇ ਨੂੰ ਪਿਛੋਕੜ ਹੈ ਉਹਦੀ ਚੈਕਿੰਗ ਜੇ ਚੱਲ ਰਹੀ ਹੈ ਕਿਉਂਕਿ ਕਈ ਵਾਰ ਜਿਹੜਾ ਹੈ ਪਾਇਸ ਜੇ ਸਾਡੇ ਸੌਫਟਵੇਅਰ ਤੇ ਨਹੀਂ ਚੜਿਆ ਹੁੰਦਾ ਉਹ ਮੈਨੂਅਲੀ ਜਿਹੜਾ ਮੰਗਾਉਣਾ ਪੈਂਦਾ ਸਰ ਇਹਨਾਂ ਦੀ ਕੀ ਗੱਲ ਤੁਸੀਂ ਬੇਸਿਕਲੀ ਕੰਮ ਇਹ ਤਸਕਰੀਦਾ ਕਰਦੇ ਨੇ ਜੀ ਤੇ ਜਿੰਨੇ ਵੀ ਡਰੋਨ ਦੇ ਰਾਹੀਂ ਕੋਈ ਅਸਲਾ ਮਿਨਿਸ਼ਨ ਜਿਹੜਾ ਹੈ ਉਧਰ ਸਮਗਲ ਹੁੰਦਾ ਹੈ ਅਕ੍ਰੋਸ ਦਾ ਬਾਰਡਰ ਤੋਂ ਉਹਨੂੰ ਇਹ ਰਿਟਰੀਵ ਕਰਕੇ ਫਰਦਰ ਜਿਹੜਾ ਹੈ ਅੱਗੇ ਵੇਚਣ ਦਾ ਕੰਮ ਕਰਦੇ ਸੀ ਕਿੰਨੇ ਦਿਨ ਤੋਂ ਐਕਟਿਵ ਹੈ ਇਹ ਇਹਨਾਂ ਦੇ ਕਹਿਣ ਮੁਤਾਬਕ ਜਿਹੜਾ ਹੈ ਇਹ ਕਾਫੀ ਸਮੇਂ ਤੋਂ ਨਾ ਕੋਈ ਇਹਨਾਂ ਨੇ ਸਪੈਸੀਫਿਕ ਟਾਈਮ ਨਹੀਂ ਦੱਸਿਆ ਕਾਫੀ ਸਮੇਂ ਤੋਂ ਪਿਛਲੇ 6-7 ਮਹੀਨੇ ਤੋਂ ਹਮੂਮਨ ਇਹਨਾਂ ਦੀ ਜਿਹੜੀ ਐਕਟੀਵਿਟੀ ਚੱਲ ਰਹੀ ਸੀ ਸਰ ਇਹ ਜਵਨ ਫੌਜੀ ਕੈਂਪ ਦੇ ਤਵੱਤਵ ਸੰਪਰਕ ਇਹ ਐਟਾਰੇ ਨਾਲ ਸੀ ਜਾਂ ਕੋਣ ਕੋਣ ਤੁਹਾਨੂੰ ਦੇਖੋ ਜੀ ਇਹ ਜੀਵਨ ਫੌਜੀ ਦੇ ਨਾਲ ਜਿਹੜਾ ਤੁਸੀਂ ਲਿੰਕੇਜ ਦੀ ਗੱਲ ਕਰ ਰਹੇ ਹੋ ਅਸੀਂ ਬੜਾ ਬਰੀਕੀ ਦੇ ਨਾਲ ਇਹਨੂੰ ਜਿਹੜਾ ਚੈੱਕ ਕਰ ਰਹੇ ਹਾਂ ਕਿਉਂਕਿ ਬਾਰਡਰ ਬੈਲਟ ਦੇ ਵਿੱਚ ਯੂਥ ਨੂੰ ਬੜੇ ਥੋੜਾ ਅਮਾਉਂਟ ਦੇ ਕੇ ਅਲੀਅਰ ਕਰਕੇ ਉਹਨਾਂ ਨੂੰ ਜਿਹੜਾ ਕ੍ਰਿਮੀਨਲ ਐਕਟੀਵਿਟੀਆਂ ਵੱਲ ਧੱਕਿਆ ਜਾ ਰਿਹਾ ਹੈ ਇਹ ਇਹ ਗੱਲ ਬੜੀ ਜਿਹੜਾ ਹਰੇ ਕੇਸ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਹੈ ਜਿੱਥੋਂ ਤੱਕ ਜੀਵਨ ਫੌਜੀ ਦੀ ਤੁਸੀਂ ਗੱਲ ਕੀਤੀ ਹੈ ਤੇ ਇਹਨਾਂ ਰਣਜੀਤ ਸਿੰਘ ਉਰਫ ਗਾਨਾ ਤੇ ਜਿਹੜਾ ਅਮਨਦੀਪ ਸਿੰਘ ਇਹਦੀ ਗੱਲ ਕਰਦੇ ਇਹਨਾਂ ਦਾ ਜਿਹੜੇ ਲਿੰਕੇਜਸ ਹੈ ਉਹ ਅਸੀਂ ਚੈੱਕ ਕਰ ਰਹੇ ਆ ਅ ਫਰਦਰ ਕਿੰਨੀ ਦੇਰ ਤੋਂ ਉਹਦੇ ਟੱਚ ਵਿੱਚ ਸੀਗੇ ਕੋਈ ਕਨਸਾਈਨਮੈਂਟ ਉਹਦੇ ਕਹਨ ਤੇ ਇਹਨਾਂ ਨੇ ਚੁੱਕੀ ਹੈ ਕਿੱਥੋਂ ਚੁੱਕੀ ਹੈ ਕਿੱਥੇ ਅੱਗੇ ਇਹਨਾਂ ਨੇ ਡਿਲੀਵਰ ਕੀਤੀ ਹੈ ਜਾਂ ਹੋਰ ਕੋਈ ਅਸੋਸੀਏਟ ਜਿਹੜੇ ਨੈਟਵਰਕ ਨੇ ਬੰਦੇ ਨੇ ਉਹ ਸਾਰੇ ਨੈਟਵਰਕ ਨੂੰ ਅਸੀਂ ਖੰਗਾਲ ਰਹੇ ਹਾਂ ਤੇ ਜਿਹੜੇ ਬੰਦੇ ਇਹਨਾਂ ਦੇ ਨਾਲ ਅਸੋਸੀਏਟਡ ਨੇ ਉਹਨਾਂ ਦੀ ਜਿਹੜੀ ਹੈ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ ਸਰ ਜੀਵਨ ਕੋਟੀ ਨੇ ਜ਼ਿੰਮੇਵਾਰੀ ਵੀ ਲਈ ਸੀ اسلامਾਬਾਦ ਥਾਣੇ ਤੇ ਧਮਾਕੇ ਦੀ ਈ ਇਹਨਾਂ ਤੋਂ ਦੁਬਾਰਾ ਇਹਨਾਂ ਇਹਦੇ ਗੁਰਗਿਆਂ ਕੋ ਜਿਹੜੇ ਹਥਿਆਰ ਫੜੇ ਇਹ ਦੁਬਾਰਾ ਕਿੱਥੇ ਅਸੇ ਦੀ ਵਾਰਦਾਤ ਹੈ ਦੇਖੋ ਜੀ ਇਹ ਇਹ ਚੀਜ਼ ਜਿਹੜੀ ਹੈਗੀ ਹੈ ਇਹ ਕਿਉਂਕਿ ਇਹ ਜਿਹੜੇ ਹਥਿਆਰ ਸੀਗੇ ਫਰਦਰ ਜੋ ਇੰਟਰੋਗੇਸ਼ਨ ਹੋਈ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇਹ ਜਿਹੜੇ ਹਥਿਆਰ ਨੇ ਫਰਦਰ ਇਹ ਟਾਰਗੇਟ ਕਿਲਿੰਗ ਵਾਸਤੇ ਯੂਜ਼ ਹੋਣੇ ਸੀ ਟਾਰਗੇਟ ਕਿਲਿੰਗ ਵਾਸਤੇ ਇਹਨਾਂ ਇਹਨਾਂ ਨੇ ਇਹ ਕਿਉਂਕਿ ਇੰਟਰ ਗੈਂਗ ਰਾਈਵਲਰੀ ਇਹਨਾਂ ਦੀ ਚੱਲ ਰਹੀ ਹੈ ਇਸ ਤੋਂ ਇਲਾਵਾ ਪੁਲਿਸ ਅਫੀਸ਼ੀਅਲਸ ਇਹਨਾਂ ਦੇ ਟਾਰਗੇਟ ਤੇ ਨੇ ਤੇ ਉਸ ਤੋਂ ਇਲਾਵਾ ਜਿਹੜਾ ਹੈ ਜਿਹੜਾ ਸਪੈਸੀਫਿਕ ਪਰਸਨ ਜਿਹੜੇ ਇਹਨਾਂ ਨੇ ਕੁਝ ਟਾਰਗੇਟ ਆਪਣੇ ਰੱਖੇ ਹੋਏ ਨੇ ਉਹਨਾਂ ਤੇ ਇਹ ਜਿਹੜੀ ਫਾਇਰਿੰਗ ਕਰਵਾਉਣ ਵਾਸਤੇ ਜਾਂ ਐਕਸਟਰਸ਼ਨ ਵਾਸਤੇ ਵੀ ਕਿਉਂਕਿ ਇਹਨਾਂ ਦੇ ਜਿਹੜੇ ਉਹ ਬੰਦੇ ਪ੍ਰਾਈਵੇਟ ਬੰਦੇ ਜਿਹੜੇ ਐਕਸਟਰਸ਼ਨ ਜਿਹਨਾਂ ਤੋਂ ਇਹ ਡਿਮਾਂਡ ਕਰਦੇ ਨੇ ਪੈਸੀ ਡਿਮਾਂਡ ਕਰਦੇ ਨੇ ਥਰੂ ਐਕਸਟਰਸ਼ਨ ਉਹਨਾਂ ਦੇ ਵੀ ਇਹ ਕਿਲਿੰਗ ਵਾਸਤੇ ਜਾਂ ਡਰਾਉਣ ਵਾਸਤੇ ਜਿਹੜਾ ਹੈ ਇਹ ਫਾਇਰ ਕਰਵਾਉਣ ਵਾਸਤੇ ਇਹ ਹਥਿਆਰ ਯੂਜ਼ ਹੁੰਦੇ ਜਿਹੜਾ ਹਰਵਿੰਦਰ ਸਿੰਘ ਫੜਿਆ ਫੋਰਚਨਰ ਵਾਲੇ ਮਾਮਲੇ ਤੇ ਇਹ ਵੀ ਇਹਨਾਂ ਦਾ ਹਿੱਸਾ ਸੀ ਨਾ ਹੋਊਗਾ ਦੇਖੋ ਜੀ ਉਹ ਵੱਖਰਾ ਹੈ ਉਹ ਵੱਖਰਾ ਇੱਕ ਸਾਡਾ ਇੱਕ ਇਨਫਾਰਮੇਸ਼ਨ ਭੇਜ ਤੇ ਸਾਡੇ ਕੋਲ ਇੱਕ ਪਰਚਾ ਦਰਜ ਹੋਇਆ ਸੀ ਪਿਛਲੇ ਸਾਲ ਨਵੰਬਰ ਮਹੀਨੇ ਦੇ ਵਿੱਚ ਉਹਦੇ ਵਿੱਚ ਫੋਰਚਨਰ ਗੱਡੀ ਤੇ ਨਾਲ ਹੀ ਜਿਹੜਾ ਹੈ ਗੱਡੀ ਦੇ ਵਿੱਚ ਰੋਂਦ ਬ੍ਰਾਮਦ ਹੋਈ ਸੀ ਫਰਦਰ ਜਿਹੜੀ ਇਨਟੈਰੋਗੇਸ਼ਨ ਹੈ ਉਹਦੇ ਵਿੱਚ ਕਿਉਂਕਿ ਇਨਵੈਸਟੀਗੇਸ਼ਨ ਚੱਲ ਰਹੀ ਤੇ ਇਹ ਬੰਦਾ ਜਿਹੜਾ ਹੈ ਫਿਗਰ ਹੋਇਆ ਕਿਉਂਕਿ ਮੌਕੇ ਤੇ ਕੋਈ ਮਿਲਿਆ ਨਹੀਂ ਸੀ ਤੇ ਇਹ ਬੰਦਾ ਜਿਹੜਾ ਮੇਨ ਜਿਹੜਾ ਹੈ ਇਹਨੂੰ ਫੜਿਆ ਗਿਆ ਹਨ ਫਰਦਰ ਜਿਹੜੀ ਇਹਦੀ ਇਨਟੈਰੋਗੇਸ਼ਨ ਚੱਲ ਰਹੀ ਹੈ ਇੰਟਰੋਗੇਸ਼ਨ ਚ ਕੀ ਆਂਦਾ ਹੈ ਉਹ ਜਲਦੀ ਖੁਲਾਸਾ ਹੋਵੇ ਦਿੱਲੀ ਕੀ ਕਰ ਰਹੀ ਸੀ ਸਰ ਬੇਸਿਕਲੀ ਜੀ ਹੀ ਇਜ਼ ਇਨ ਟੂ ਕ੍ਰਿਮੀਨਲ ਐਕਟੀਵਿਟੀਜ਼ ਦਿੱਲੀ ਤੋਂ ਇਹਨਾਂ ਨੇ ਇੱਕ ਫੋਰਚਨਰ ਗੱਡੀ ਜਿਹੜੀ ਹੈ ਉਹ ਚੋਰੀ ਕੀਤੀ ਹੈ ਜਿਸ ਸੰਬੰਧੀ ਦੱਸਿਆ ਗਿਆ ਹੈ ਕਿ ਇਹ ਪਰਚਾ ਜਿਹੜਾ ਹੈ ਪੀਐਸ ਮੋਰੇਸ਼ ਜਿਹੜਾ ਹੈਗਾ ਉੱਥੇ ਦਰਜ ਵੀ ਹੋਇਆ ਹੈ ਸੋ ਬੇਸਿਕਲੀ ਗੱਡੀ ਦੀ ਚੋਰੀ ਕਰਕੇ ਉਸ ਗੱਡੀ ਨੂੰ ਜਿਹੜਾ ਹੈ ਕ੍ਰਿਮੀਨਲ ਐਕਟੀਵਿਟੀਜ਼ ਵਾਸਤੇ ਇਹ ਯੂਜ਼ ਕਰਦੇ ਸੀ ਜੋ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ ਗੱਡੀਆਂ ਹੋਰ ਵੀ ਇਹਨਾਂ ਨੇ ਚੋਰੀ ਕੀਤੀਆਂ ਨੇ ਅਸੀਂ ਉਹ ਸਾਰੀ ਜਿਹੜੀ ਜਿਹੜੀ ਸਟੋਰੀ ਹੈ ਉਹਨੂੰ ਵੈਰੀਫਾਈ ਕਰ ਰਹੇ ਹਾਂ ਵਿੱਚ ਕਿੱਥੇ ਤਰ੍ਹਾਂ ਗੱਡੀਆਂ ਚੋਰੀ ਕਰਕੇ ਅਜੇ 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 ਸਾਡਾ ਜਿਹੜਾ ਫੋਕਸ ਹੈ ਆਪਣੇ ਕੇਸ ਤੇ ਹੈ ਜਿਹਦੇ ਵਿੱਚ ਇੱਕ ਫੋਰਚਨਰ ਗੱਡੀ ਜਿਹੜੀ ਕਿ ਦਿੱਲੀ ਤੋਂ ਚੋਰੀ ਕਰਕੇ ਇਹਨਾਂ ਨੇ ਫਰਦਰ ਜਿਹੜਾ ਹੈ ਇਹ ਰੌਂਸ ਤੇ ਅੱਗੇ ਅਮਿਊਨੀਸ਼ਨ ਜਿਹੜਾ ਹੈ ਉਹ ਗੇ ਟ੍ਰਾਂਸਪੋਰਟੇਸ਼ਨ ਵਾਸਤੇ ਯੂਜ਼ ਕੀਤੀ ਹੈ ਉਸ ਗੱਡੀ ਦੀ ਨਿਸ਼ਾਨਦੇਹੀ ਜਿਹੜੀ ਹੈ ਉਹ ਕੀਤੀ ਗਈ ਹੈ ਜਿਹੜੀ ਦਿੱਲੀ 'ਚ ਇੱਕ ਪਰਚਾ ਹੋਇਆ ਉਹਦੇ ਵਿੱਚ ਇਹ ਫਿਗਰ ਹੋ ਰਹੀ ਹੈ ਫਰਦਰ ਇਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ ਜਿਸ ਸੰਬੰਧੀ ਇਹ ਸਾਰੇ ਫੈਕਟਸ ਕਿ ਹਾਂ ਇਹ ਕਿੱਥੇ-ਕਿੱਥੇ ਇਹਨਾਂ ਨੇ ਗੱਡੀ ਚੋਰੀ ਕੀਤੀ ਅੱਗੇ ਫਰਦਰ ਕਿੱਥੇ ਯੂਜ਼ ਕੀਤੀ ਤੇ ਉਹਦੇ ਥਰੂ ਕੀ ਟ੍ਰਾਂਸਪੋਰਟੇਸ਼ਨ ਇਹਨਾਂ ਨੇ ਯੂਜ਼ ਕੀਤਾ ਹੈਗਾ ਕੀ ਕੀ ਟਰਾਂਸਪੋਰਟ ਕੀਤਾ ਉਹ ਸਾਰੀ ਜਿਹੜੀ ਕੁਐਸਚਨਸ ਆ ਉਹ ਅਸੀਂ ਇਹਨਾਂ ਦੇ ਇੰਟਰੋਗੇਸ਼ਨ ਚੱਲ ਰਹੀ ਹੈ ਮਾਰਕੀ ਡਰੋਨ ਰਾਹੀਂ ਜਿਹੜੀ ਤਸਵੀਰ ਹੋਈ ਹੈ ਉਹ ਕਿਹਦੇ ਮਾਧਮ ਨਾਲ ਹੋਈ ਹੈ ਕਿਹਦੇ ਨਾਲ ਕੰਟੈਕਟ ਸੀ ਇਹਨਾਂ ਦਾ ਬੇਸਿਕਲੀ ਇਹਨਾਂ ਦੇ ਜਿਹੜੇ ਫੋਨਸ ਹੈਗੇ ਆ ਉਹ ਅਸੀਂ ਫੋਰੈਂਸਿਕਸ ਵਾਸਤੇ ਭੇਜੇ ਕੁਝ ਨੰਬਰ ਜਿਹੜੇ ਹੈ ਉਹ ਸਾਨੂੰ ਜਿਹੜੇ ਹੈ ਅਕ੍ਰੋਸ ਦਾ ਬਾਰਡਰ ਜਿਹੜੇ ਸਮਗਲਰਸ ਹੈਗੇ ਆ ਸਾਡੇ ਲਿਸਟਾਂ ਦੇ ਵਿੱਚ ਵੀ ਹੈ ਫਿਗਰ ਵੀ ਹੁੰਦੇ ਆ ਉਹਨਾਂ ਦੇ ਕੰਟੈਕਟ ਵਿੱਚ ਇਹ ਸੀਗੇ ਪਰਸਨਸ ਉਤੋਂ ਬਾਅਦ ਹੀ ਉਹਨਾਂ ਦੇ ਲਿੰਕ ਵਿੱਚ ਆ ਕੇ ਉਹਨਾਂ ਦੇ ਨਾਲ ਕਮਿਊਨੀਕੇਟ ਕਰਕੇ ਜਿਹੜਾ ਹੈ ਇਹ ਜਿਹੜੇ ਕਨਸਾਈਨਮੈਂਟਸ ਹੈ ਇਹ ਮੰਗਵਾਈਆਂ ਗਈਆਂ ਸਰ ਕੋਈ ਪੁਰਾਣੀ ਤੇ ਕਲਾਬ ਪਾਕਿਸਤਾਨ ਦੇ ਜਿਹੜੇ ਹੁਣ ਤੱਕ ਮੈਚ ਹੋ ਰਹੇ ਹਨ ਲਗਾਤਾਰ ਹਿੰਦੂਸਤਾਨ ਦੇ ਜਿਹੜੇ ਤੰਕਰ ਨੇ ਉਹਨਾਂ ਨਾਲ ਕਨੈਕਟ ਹੋ ਗਿਆ ਬਿਲਕੁਲ ਜੀ ਸਾਡੇ ਵੱਖ-ਵੱਖ ਕੇਸਾਂ ਦੇ ਵਿੱਚ ਕਈ ਜਿਹੜੇ ਐਦਾਂ ਦੇ ਸਮਗਲਰਸ ਜਿਹੜੇ ਅਕ੍ਰੋਸ ਦਾ ਬਾਰਡਰ ਹੈ ਉਹ ਫਿਗਰ ਹੋਏ ਨੇ ਉਹਨਾਂ ਦੇ ਨਾਲ ਇਹਨਾਂ ਦੇ ਸਬੰਧ ਜਿਹੜੇ ਹਨ ਕਈ ਕੇਸਸ ਦੇ ਵਿੱਚ ਕਲੀਅਰ ਕੱਟ ਐਸਟੈਬਲਿਸ਼ ਹੋਏ ਨੇ ਤੇ ਅਸੀਂ ਅਕੋਰਡਿੰਗਲੀ ਜਿਹੜਾ ਹੈ ਕਾਨੂੰਨ ਮੁਤਾਬਕ ਬੰਦੀ ਜਿਹੜੀ ਕਾਰਵਾਈ ਹੈ ਉਹ ਸਰ ਕੋ ਡਰੋਨ ਵੀ ਬਰਾਮਤ ਹੋ ਰਹੀ ਜਿਹਦੇ ਵਿੱਚ ਅ ਫਿਲਹਾਲ ਇਹਦੇ ਵਿੱਚ ਅਜੇ ਕੋਈ ਨਹੀਂ ਹੋਇਆ ਤੇ ਜਿਵੇਂ ਵੀ ਸਾਡੀ ਜਿਵੇਂ ਅਸੀਂ ਬੀਐਸਐਫ ਦੇ ਨਾਲ ਸੈਕੰਡ ਲਾਈਨ ਆਫ ਡਿਫੈਂਸ 'ਚ ਖੜੇ ਆ ਤੇ ਸਾਡੀ ਜਿਹੜੀ ਪੈਟਰੋਲਿੰਗਸ ਆ ਉਹ ਲਗਾਤਾਰ ਜਾਰੀ ਹੈਗੀ ਆ ਤੇ ਆਉਂਦੇ ਦਿਨਾਂ ਵਿੱਚ ਸਾਨੂੰ ਉਮੀਦ ਹੈ ਕਿ ਹੋਰ ਜਿਹੜਾ ਹੈ ਡਰੋਨਸ ਦੀ ਰਿਕਵਰੀ ਤੇ ਇਹ ਜਿਹੜੇ ਡਰੱਗਸ ਦੇ ਜਿਹੜੀ ਮੰਗਵਾਈਆਂ ਜਾਂਦੀਆਂ ਥਰੂ ਡਰੋਨਸ ਇਹਨਾਂ ਦੀ ਰਿਕਵਰੀ ਹੋਰ ਹੋਏਗੀ ਸਰ ਦੰਕਲਾ ਸਰ ਤਸਵੀਰਾਂ ਐਮੂਨੀਸ਼ਨ ਦਾ ਕੰਮ ਕਰਦੇ ਸੀ ਜਾਂ ਫਿਰ ਡਰੱਗਸ ਦਾ ਹੀ ਕਰਦੇ ਸੀ ਦੇਖੋ ਜੀ ਡਰੱਗਸ ਤੇ ਜਿਹੜਾ ਹੈ ਐਮੂਨੀਸ਼ਨ ਦਾ ਜਿਹੜਾ ਹੈ ਸਾਈਡ ਬਾਈ ਸਾਈਡ ਇਹ ਕਰ ਰਹ ਜਿਹੜੇ ਜੀਵਨ ਗੈਂਗ ਦੇ ਤੁਸੀਂ ਗੁਰਗੇ ਫੜੇ ਨੇ ਤੁਸੀਂ ਕਹਿੰਦੇ ਪੁਲਿਸ ਅਫੀਸਰ ਵੀ ਨਹੀਂ ਚਾਹਤੇ ਪਤਾ ਨਾ ਦੇਖੋ ਜੀ ਉਹ ਹਜੇ ਅਸੀਂ ਉਹ ਡਿਊ ਟੂ ਕਿਉਂਕਿ ਆਪਰੇਸ਼ਨਲੀ ਹੈ ਵਾਜਬ ਨਹੀਂ ਹੈ ਦੱਸਣਾ ਕਿਉਂਕਿ ਇੰਟੈਰੋਗੇਸ਼ਨ ਚ ਆਇਆ ਹੈ ਕਈ ਥ੍ਰੈਟਸ ਵੀ ਹੈ ਬਿਕਾਉਜ਼ ਜਿਹੜਾ ਇਹਨਾਂ ਦੇ ਖਿਲਾਫ ਕੰਮ ਕਰਦਾ ਉਹਨੂੰ ਟਾਰਗੇਟ ਵੀ ਕਰਦੇ ਆ ਇਸ ਤੋਂ ਇਲਾਵਾ ਐਕਸਟਰਸ਼ਨ ਦੀ ਜਿਹੜੀ ਹੈ ਇਹਨਾਂ ਦੀ ਜਿਹੜਾ ਇਹਨਾਂ ਦਾ ਗਤੀਵਿਧੀਆਂ ਨੇ ਉਹਦੇ ਵਿੱਚ ਵੀ ਜਿਹੜੇ ਹਥਿਆਰ ਨੇ ਉਹ ਵਰਤੇ ਜਾਂਦੇ ਆ ਇਸ ਤੋਂ ਇਲਾਵਾ ਪਿਛੇ ਜੇ ਤੁਸੀਂ ਦੇਖਿਆ ਹੋਵੇਗਾ ਪੁਲਿਸ ਸਟੇਸ਼ਨਸ ਤੇ ਅਟੈਕਸ ਜਿਹੜੇ ਹੈਗੇ ਆ ਉਹ ਵੀ ਹੋਏ ਨੇ ਸੋ ਉਹ ਸਾਰਾ ਜਿਹੜਾ ਅਸਲਾ ਅਮਿਊਨੀਸ਼ਨ ਜਿਹੜਾ ਆ ਰਿਹਾ ਥਰੂ ਡਰੋਨਸ ਆ ਰਿਹਾ ਸਾਡੀ ਕੋਸ਼ਿਸ਼ ਹੈ ਕਿ ਉਸ ਜਿਹੜਾ ਨੈਟਵਰਕ ਹੈ ਉਹਨੂੰ ਡਿਸਟਰਬਟ ਕੀਤਾ ਜਾਵੇ ਤੇ ਵੱਧ ਤੋਂ ਵੱਧ ਜੇ ਕੁਝ ਅਸਲੀ ਕਿਹਾ ਦਾ ਹੈ ਉਹਨੂੰ ਰਿਕਵਰ ਕੀਤਾ ਜਾਵੇ ਸਰਕਾਰਨ ਕੀ ਹੈ ਸਰ ਕਾਰਨ ਕੀ ਹੈ ਕਿ ਇਹ ਲਗਾਤਾਰ ਉਹ ਪੁਲਿਸ ਤੇ ਪਿੱਛੇ ਡਾਗੇ ਹੋਏ ਪੁਲਿਸ ਨੂੰ ਟਾਰਗੇਟ ਕੀਤਾ ਜਾ ਰਿਹਾ ਨਹੀਂ ਬੇਸਿਕਲੀ ਪੁਲਿਸ ਇਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ ਆਬਵੀਅਸ ਜੀ ਗੱਲ ਹੈ ਪੁਲਿਸ ਆਫੀਸ਼ੀਅਲਸ ਜਿਹਨਾਂ ਦਾ ਟਾਰਗੇਟ ਹੋ ਜਾਂਦਾ ਹੈ ਪਰ ਇਹਨਾਂ ਨੇ ਕਿਹਾ ਸੀ ਕਿ ਇਹ ਪੁਲਿਸ ਨੇ ਧੱਕੇ ਕੀਤੇ ਸਾਡਾ ਲੱਗਿਆ ਅਸੀਂ ਕਹਿ ਰਹੇ ਹਾਂ ਜਿਹਾ ਗੋਲੀਆਂ ਜਿਹਾ ਬੰਬੜਾ ਜ਼ਮਾਨਾ ਇਹ ਹੋ ਗਿਆ ਇਹਨਾਂ ਲਈ ਪੋਸਟਾ ਵਾਰਲ ਹੋਈ ਜਾਂਦੀ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਪੋਸਟਾ ਜਿਹੜੀ ਆ ਵਾਇਰਲ ਹੋਈ ਜਾਂਦੀ ਉਹਨਾਂ ਦੀ ਕੋਈ ਆਥੈਂਟੀਸਿਟੀ ਨਹੀਂ ਹੈ ਸੈਕੰਡਲੀ ਗੱਲ ਇਹ ਹੈ ਕਿ ਕੋਈ ਪੁਲਿਸ ਵੱਲੋਂ ਇਸ ਤਰੀਕੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ ਜੋ ਵੀ ਕਾਰਵਾਈ ਹੋਈ ਹੈ ਕਾਨੂੰਨ ਅਨੁਸਾਰ ਹੋਈ ਆ ਉਹਨਾਂ ਦੀ ਕੋਈ ਆਡੀਓ ਵਾਰਲ ਹੋਈ ਸੀ ਜਿਹਦੇ ਵਿੱਚ ਉਹ ਕਹਿ ਰਹੇ ਸੀ ਕਿ ਭੈਣ ਨੂੰ ਤੇ ਉਹਦੀ ਮਾਂ ਨੂੰ ਜਿਹੜਾ ਭੇਜਤਾ ਗਿਆ ਕਾਫੀ ਇਨਡਾਇਰੈਕਸ਼ਨ ਕੀਤਾ ਗਿਆ ਨਹੀਂ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਹੈ ਜੀ ਜੋ ਜੋ ਕਾਮਨਲੀ ਪੁੱਛ ਵਿੱਚ ਹੁੰਦੀ ਆ ਉਸ ਤਰੀਕੇ ਨਾਲ ਆਜੀ ਉਹ ਜੇਲ੍ਹ ਚ ਮਾਂ ਵੀ ਤੇ ਭੈਣ ਵੀ ਨਹੀਂ ਜੇਲ੍ਹ ਚ ਉਹਨਾਂ ਦਾ ਕੋਈ ਨਾ ਕੋਈ ਕਸੂਰ ਹੋਏਗਾ ਸਰ ਉਹ ਜੋ ਅਟੈਕ ਹੋਇਆ ਉਸ ਤੋਂ ਬਾਅਦ ਕੀ ਆ ਰਹਾ ਨਹੀਂ ਕੁਝ ਨਹੀਂ ਦੇਖੋ ਜੀ ਕਈ ਜੀ ਆਜੀਸ ਲੱਗਾ ਜੀ ਉਹ ਤੋਂ ਬਾਅਦ ਜਿਹੜੇ ਸਾਡਾ ਉਹ ਕੇਸ ਹੈ ਉਹਦੇ ਵਿੱਚ ਜਿਹੜੀ ਤਫਤੀਸ਼ ਹੋਈ ਹੈ ਉਹਦੇ ਵਿੱਚ ਕਈ ਗੱਲਾਂ ਸਾਡੇ ਸਾਹਮਣੇ ਆਈਆਂ ਨੇ ਕਿ ਲਿੰਕੇਜਸ ਜਿਹੜੇ ਹੈ ਉਹ ਪ੍ਰੂਫ ਹੋਏ ਨੇ ਅਕੋਰਡਿੰਗ ਟੂ ਅਸੀਂ ਜੋ ਲਾ ਹੈ ਅਸੀਂ ਐਕਸ਼ਨ ਲਿਆ ਹੈ ਕਿਸੇ ਨਾਲ ਕੋਈ ਤੱਕੇ ਦੀ ਕੋਈ ਗੱਲ ਨਹੀਂ ਹੈ ਇਸ ਤੋਂ ਇਲਾਵਾ ਜਿਹੜੇ ਹੋਰ ਵੀ ਇਹਨਾਂ ਦੇ ਐਸੋਸੀਏਟਸ ਆ ਅਸੀਂ ਉਹਨਾਂ ਦੀ ਵੀ ਪੁੱਛਗਿੱਛ ਕੀਤੀ ਹੈ ਸਾਡੇ ਨੈਟਵਰਕ ਜਿਹੜਾ ਜੋ ਵੀ ਸਾਨੂੰ ਲਿਸਟ ਪ੍ਰੋਵਾਈਡ ਹੁੰਦੀਆਂ ਨੇ ਟੈਕਨੀਕਲੀ ਹਿਊਮਨ ਇੰਟ ਦੇ ਨਾਲ ਜੋ ਵੀ ਇਹਨਾਂ ਦੇ ਐਸੋਸੀਏਟਸ ਜਿਨ੍ਹਾਂ ਦੇ ਨਿਸ਼ਾਨਦੇਹੀ ਹੁੰਦੀਆਂ ਅਸੀਂ ਉਹਨਾਂ ਨੂੰ ਬੁਲਾਉਂਦੇ ਆ ਜਿੱਥੇ ਜਿਹਦਾ ਕੋਈ ਕਸੂਰ ਸਟੈਬਲਿਸ਼ ਹੁੰਦਾ ਹੈ ਅਕੋਰਡਿੰਗਲੀ ਕਾਰਵਾਈ ਵੀ ਹੁੰਦੀ ਸਰ ਹੁਣ ਪਤਾ ਲੱਗਾ ਜੀਵਨ ਘੋੜੀ ਆਸ ਕਿੱਥੇ ਹੈ ਇਹ ਸਾਰੀ ਚੀਜ਼ਾਂ ਚੱਲ ਰਹੀਆਂ ਨੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਰਵਿੰਦਰ ਦੇ ਖਿਲਾਫ 3 ਐਫਆਈਆ ਦਰਜ ਹੈ ਕਿਸ ਸੈਕਟਰ ਦੇ ਵਿੱਚ ਆ ਤੇ ਕੋਈ ਜਮਾਨਤੀ ਵੀ ਆਇਆ ਸੀ ਕਿ ਮਨਸ਼ੀਪੀ ਦੇ ਦੇਖੋ ਜੀ ਜਿਹੜਾ ਮੈਂ ਤੁਹਾਨੂੰ ਦੱਸਿਆ ਹੈ ਇਹ ਅਜੇ ਇੰਟਰੋਗੇਸ਼ਨ ਚੱਲ ਰਹੀ ਉਸ ਇੰਟਰੋਗੇਸ਼ਨ ਦੇ ਜਿਹੜੇ ਤਿੰਨ ਪਰਚੇ ਦੇ ਖਿਲਾਫ ਜਿਹੜੇ ਸਾਡੇ ਸਾਹਮਣੇ ਆਏ ਨੇ ਹਰਵਿੰਦਰ ਦੇ ਖਿਲਾਫ ਜਿਹੜੇ ਹੈ ਤੁਸੀਂ ਦੇਖੋਗੇ ਦੋ ਪਰਚੇ ਜਿਹੜੇ ਹੈ ਉਹ ਐਨਡੀਪੀਐਸ ਦੇ ਨਾਲ ਰਿਲੇਟ ਕਰਦੇ ਨੇ ਇੱਕ ਪਰਚਾ ਜਿਹੜਾ ਹੈ 379 ਬੀ ਦੇ ਨਾਲ ਵੀ ਹੈ ਸੋ ਬੇਸਿਕਲੀ ਜਿਹੜਾ ਹੈ ਕਿਤਨੇ ਕਿਤੇ ਸਨੇਚਿੰਗ ਸਨੇਚਿੰਗ ਐਟ ਗਨ ਪੁਆਇੰਟ ਇਹਨਾਂ ਕ੍ਰਿਮੀਨਲ ਐਕਸ ਦੇ ਵਿੱਚ ਇਨਵੋਲਵ ਉਸ ਤੋਂ ਬਾਅਦ ਐਨਡੀਪੀਐਸ ਦੀ ਜਿਹੜੀ ਤਸਕਰੀ ਹੈ ਉਹਦੇ ਵਿੱਚ ਵੀ ਇਨਵੋਲਵ ਰਿਹਾ ਰੀਸੈਂਟਲੀ ਜਿਹੜੀ ਫੋਰਚਨਰ ਗੱਡ ਫੋਰਚਨਰ ਗੱਡੀ ਹੈ ਜਿਹੜੀ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਹੈ ਫਰਦਰ ਅਗੇ ਉਹ ਟਰਾਂਸਪੋਰਟੇਸ਼ਨ ਵਾਸਤੇ ਯੂਜ਼ ਕੀਤੀ ਹੈ ਉਹਦੇ ਵਿੱਚ ਵੀ ਇਹ ਚੋਰੀ ਚ ਇਨਵੋਲਵ ਰਿਹਾ ਤੇ ਹੁਣ ਜਿਹੜਾ ਹੈ ਨਸ਼ੇ ਦੀ ਤੇ ਪਲੱਸ ਜਿਹੜਾ ਹੈ ਆਰਮਜ਼ ਅਮਿਊਨੀਸ਼ਨ ਦੀ ਜਿਹੜੀ ਤਸਕਰੀ ਹੈ ਉਹਦੇ ਚ ਇਨਵੋਲਵ ਹੋ ਰਿਹਾ ਹੈ ਸਰ ਜੋ ਹਥਿਆਰ ਜੋ ਬਲਬੀਰ ਬਲਬੀਰ ਕੋ ਹਥਿਆਰ ਦਾ ਮਤਲਬ ਇਹ ਬਲਕਿਸ ਕਿਸ ਬਾਰਡਰ ਇਲਾਕੇ ਦੇ ਚਲੇ ਕੋ ਬਣਾ ਸਕਦੀ ਹੈ ਉਹ ਵੀ ਰੱਬੀਰ ਦਾ ਨਾ ਜੀਤ ਵੀ ਇਹਨਾਂ ਕੋਈ ਦੇਖੋ ਜੀ ਗੱਲ ਇਹ ਹੈ ਕਿ ਜੋ ਵੀ ਅਕ੍ਰੋਸ ਦਾ ਬਾਰਡਰ ਇਹਨਾਂ ਦੇ ਲਿੰਕਸ ਹੈਗੇ ਆ ਉਹਨਾਂ ਦੇ ਨਾਲ ਇਹ ਲਿੰਕ ਸਟੈਬਲਿਸ਼ ਕਰਕੇ ਕਿਸੇ ਪੁਆਇੰਟ ਤੇ ਉਹ ਡਰਾਪਿੰਗ ਹੁੰਦੀ ਹੈ ਉਸ ਡਰਾਪਿੰਗ ਤੋਂ ਬਾਅਦ ਜਦੋਂ ਇਹ ਰਿਟਰੀਵ ਕਰਕੇ ਫਰਦਰ ਅੱਗੇ ਕਿਸੇ ਵੱਲ ਨੂੰ ਜਾਂਦੇ ਆ ਸਾਡੀ ਪੁਲਿਸ ਪਾਰਟੀ ਬਿਕਾਸ ਇਨਫੋਰਮੇਸ਼ਨ ਬੇਸ ਜਿਹੜਾ ਹੈ ਸਾਡਾ ਆਪਰੇਸ਼ਨ ਸੀ ਇਹਨਾਂ ਨੂੰ ਫੜਿਆ ਜਾਂਦਾ ਜਿੱਥੋਂ ਤੱਕ ਇਹ ਕਿੱਥੋਂ ਇਹਨਾਂ ਨੇ ਰੀਟਰੀਵ ਕੀਤੇ ਫਰਦਰ ਅੱਗੇ ਕਿੱਥੇ ਇਹਨਾਂ ਨੇ ਡਿਲੀਵਰ ਕਰਨੇ ਸੀ ਉਹ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ ਤੇ ਥੋਰੋਲੀ ਜਿਹੜਾ ਹੈ ਕਿਉਂਕਿ ਸਾਡੇ ਕੋਲ ਪਿੱਛੇ ਅਸੀਂ ਕਾਫੀ ਮੋਡਿਊਲਸ ਜਿਹੜੇ ਨੇ ਉਹ ਬਸਟ ਕੀਤੇ ਨੇ ਜਿਵੇਂ ਇਹ ਹੁਣ ਰੀਸੈਂਟਲੀ ਜਿਹੜਾ ਜੀਵਨ ਫੌਜੀ ਦਾ ਇਹ ਐਸੋਸੀਏਟਸ ਸੀਗੇ ਇਹ ਇਹਨਾਂ ਦਾ ਮੋਡਿਊਲ ਬਸਟ ਹੋਇਆ ਫਰਦਰ ਇਹਦੇ ਵਿੱਚ ਕੁਝ ਹੋਰ ਕਨਸਾਈਨਮੈਂਟਸ ਜਿਹੜੀਆਂ ਆਈਆਂ ਨੇ ਉਦੇ ਬਾਰੇ ਵੀ ਜਿਹੜੀ ਪੁੱਛ ਕੇ ਚੱਰੀ ਹੈ ਸੋ ਜਿਹੜਾ ਸਾਰੀ 빅 ਪਿਕਚਰ ਹੈ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਕੰਪਲੀਟ ਹੁੰਦੀ ਹੈ ਇਹਨਾਂ ਦੇ ਅਸੋਸੀਏਟਸ ਜਿਹੜੇ ਹੋਰ ਰਹਿੰਦੇ ਆ ਉਹ ਫੜ ਹੁੰਦੇ ਇਹ ਸਾਰੀ ਕੰਪਲੀਟ ਹੋਏਗੀ ਦੈਨ ਵੀ ਕੈਨ ਸੇ ਕਿ ਹਾਂ ਇਹ ਜਿਹੜਾ ਸਾਰਾ ਸਾਰਾ ਇਹ ਨੈਟਵਰਕ ਕਿੱਥੋਂ ਚੱਲਿਆ ਸੀ ਤੇ ਡਰਾਪਿੰਗਸ ਕਿੱਥੇ ਹੋਈ ਸਰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਕੋਈ ਪੰਜਾਬ ਆਪਣਾ ਗਵਰਨਮੈਂਟ ਕੁਝ ਕਰ ਰਹੀ ਹੈ ਜੀ ਯੂ ਨੋ ਜੀ ਬਿਲਕੁਲ ਜੀ ਜੋ ਹੋਣੀ ਇਹਨਾਂ ਦੇ ਉੱਤੇ ਨਹੀਂ ਨਹੀਂ ਐਫ ਆਈ ਆਰਸ ਹੋਈਆਂ ਨੇ ਪ੍ਰੋਪਰ ਜਿਹੜਾ ਐਵੀਡੈਂਸ ਜਿਹੜਾ ਹੈ ਉਹ ਔਨ ਫਾਈਲ ਲਿਆਇਆ ਗਿਆ ਹੈ ਤੁਸੀਂ ਦੇਖੋ ਇਹ ਕਈ ਕੇਸਸ ਦੇ ਵਿੱਚ ਜਿਹੜੇ ਵੱਡੇ ਗੈਂਗਸਟਰਸ ਨੇ ਜਿਨ੍ਹਾਂ ਨੇ ਟੈਰਰਿਸਟ ਐਕਟੀਵਿਟੀਆਂ ਦੇ ਵਿੱਚ ਵੀ ਇਨਵੋਲਵ ਨੇ ਉਹਨਾਂ ਤੇ ਯੂਪਾ ਵਰਗੇ ਵੀ ਜਿਹੜੇ ਹੈਗੇ ਐਕਸ ਲੱਗੇ ਹੋਏ ਨੇ ਗਵਰਨਮੈਂਟ ਆਫ ਇੰਡੀਆ ਜਿਹੜਾ ਹੈ ਉਹਨਾਂ ਨੇ ਸਾਡੇ ਤੋਂ ਕਾਫੀ ਬਾਰ ਡਿਟੇਲਸ ਮੰਗੀਆਂ ਨੇ ਅਸੀਂ ਪ੍ਰੋਵਾਈਡ ਕੀਤੀਆਂ ਨੇ ਤੇ ਹੋਪਫੁਲੀ ਜਿਹੜਾ ਹੈ ਸਾਡਾ ਕੰਮ ਔਨ ਇਨ ਰਾਈਟ ਡਾਇਰੈਕਸ਼ਨ ਹੈ ਆਰਸੀਨ ਵਗੈਰਾ issues ਹੋਏ ਨੇ ਕਈ ਕੇਸਸ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿਉਂਕਿ ਇਹ process ਕਾਫੀ ਲੰਬੀ ਹੋ ਜਾਂਦੀ ਹੈ ਡਾਕੂਮੈਂਟੇਸ਼ਨ ਬਹੁਤ ਜ਼ਿਆਦਾ ਵੱਡੀ ਹੈਗੀ ਹੈ ਤੋ ਉਹ ਇਟ ਵਿਲ ਟੇਕ ਸਮ ਟਾਈਮ ਤਾਂ ਜਿਨ੍ਹਾਂ ਦੇ ਵਿੱਚ ਡਾਕੂਮੈਂਟੇਸ਼ਨ ਪੂਰੀ ਹੋਈ ਹੈ ਉਹਨਾਂ ਦੇ ਵਿੱਚ ਅਸੀਂ ਜਿਹੜੇ ਹੈਗੇ ਇਹਨਾਂ ਦੀ ਕੇਸ ਫਾਈਲਸ ਹਨੇ ਡਾਕੂਮੈਂਟਸ ਜਿਹੜੇ ਹੈ ਗਵਰਨਮੈਂਟ ਆਫ ਇੰਡੀਆ ਨੂੰ ਫਾਰਵਰਡ ਕੀਤੇ ਉਹਨਾਂ ਦੇ ਵਿੱਚ ਅੱਗੇ ਜਿਹੜਾ ਹੈ ਡਿਸੀਜਨ ਉਹਨਾਂ ਵੱਲੋਂ ਲਿਆ ਜਾਣਾ ਹੈ ਹਾਲਾਂਕਿ ਕਈ ਕੇਸਸ ਦੇ ਵਿੱਚ ਜਿੱਥੇ-ਜਿੱਥੇ ਇਹ ਬੈਠੇ ਨੇ ਉਹਨਾਂ ਗਵਰਨਮੈਂਟਸ ਦੇ ਨਾਲ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਹੈ ਕਮਿਊਨੀਕੇਸ਼ਨ ਚੱਲ ਰਿਹਾ ਹੈ ਕਈ ਕੇਸਸ ਦੇ ਵਿੱਚ ਉਹ ਐਡਵਾਂਸ ਲੈਵਲ ਤੇ ਵੀ ਹੈ ਫਰਦਰ ਕਿਉਂਕਿ ਜਿਵੇਂ ਯੂਐਸ ਦੇ ਵਿੱਚ ਗਵਰਨਮੈਂਟ ਚੇਂਜ ਹੋਈ ਹੈ ਤਾਂ ਜਾਂ ਹੋਰ ਹੈ ਤਾਂ ਉਹ ਜਿਹੜੀ ਸਾਰੀ ਚੀਜ਼ਾਂ ਹੈ ਕਿਵੇਂ ਪੋਲੀਟੀਕਲ ਸਿਨੈਰੀਓ ਹੈ ਉਹ ਸਾਰਾ ਜਿਹੜਾ ਹੈ ਕਿ ਫਰਦਰ ਡਿਸਿਸ਼ਨ ਜਿਹੜੇ ਜਿਹੜੇ ਲੈਣੇ ਹਨ ਉਹ ਲੈ ਜਾਣਗੇ